ਪਾਣੀ ਜਦੋਂ ਮੰਨ ਲਓ ਆਪਾਂ ਲੈ ਕੇ ਆਉਣੇ ਏਆਈ ਕਰਨ ਲੱਗੇ, ਤੁਸੀਂ ਸੀਮਨ ਸੱਟਦੇ ਦੀ ਚੈੱਕ ਕਰਦੇ ਆ।
ਹਾਂਜੀ।
ਇਹਦਾ ਕੀ ਕਾਰਨ ਆ? ਕੋਈ ਇਹਦਾ ਟੈਂਪਰੇਚਰ ਦਾ ਵੀ ਕੋਈ ਕਾਰਨ ਹੁੰਦਾ ਹੈਗਾ, ਤੁਸੀਂ ਤਾਂ ਵੇਖਦੇ ਹੋ ਜੀ?
ਟੈਂਪਰੇਚਰ ਦਾ ਬਈ ਜੇ ਤਾਂ ਡਾਕਟਰੀ 'ਚ ਜਾਈਏ ਆਪਾਂ ਤਾਂ ਉਹ ਕਹਿੰਦੇ ਆ ਵੀ 35 ਤੋਂ ਮੰਨ ਕੇ ਚਲੋ 35 36 ਡਿਗਰੀ ਟੈਂਪਰੇਚਰ ਚਾਹੀਦਾ ਇਹਦਾ।
ਨਾਰਮਲ।
ਹਾਂ, ਪਰ ਹਰੇਕ ਬੰਦੇ ਕੋਲੇ ਨਾ ਤਾਂ ਥਰਮਾਮੀਟਰ ਹੈ ਨਾ, ਤੇ ਨਾ ਹੀ ਕੋਈ ਕਈ ਵਾਰੀ ਟਾਈਮਿੰਗ ਦੀ ਵੀ ਪ੍ਰੋਬਲਮ ਹੁੰਦੀ ਹੈ ਵੀ ਪਾਣੀ ਨਹੀਂ ਕੋਈ ਚੈੱਕ ਕਰਦਾ ਹਨਾ।
ਠੀਕ ਹੈ।
ਤੇ ਜ਼ਿਆਦਾਤਰ ਅਸੀਂ ਲੋਕਾਂ ਦੇ ਘਰਾਂ 'ਚ ਜਾਂਦੇ ਆ, ਜਾਂ ਤਾਂ ਬਾਈ ਪੂਰਾ ਠੰਡਾ ਪਾਣੀ ਫੜਾਉਂਦੇ ਆ ਤੇ ਜਾਂ ਫੁੱਲ ਗਰਮ। ਹੁਣ ਤਾਂ ਵੈਸੇ ਆਹ ਦਿਨਾਂ 'ਚ ਗਰਮ ਹੀ ਫੜਾਉਣਗੇ ਕਿਉਂ ਸਿਆਲ ਆ ਗਿਆ,
ਠੀਕ। ਸਿਆਲ 'ਚ ਗਰਮ ਫੜਾਉਂਦੇ ਤੇ ਗਰਮੀ 'ਚ ਜਮਾਂ ਠੰਡਾ ਫੜਾਉਂਦੇ।
ਜਮਾਂ ਠੰਡਾ।
ਠੀਕ ਹੈ।
ਬਸ ਇਹਦਾ ਟੈਂਪਰੇਚਰ ਦੇ ਚੱਕਰ 'ਚ ਤੁਸੀਂ ਨਾ ਪਾਓ, ਇਹਦੇ 'ਚ ਹੈ ਆ ਵੀ ਤਾਜ਼ਾ ਪਾਣੀ ਹੀ ਵਰਤੋ ਬਸ।
ਤਾਜ਼ਾ ਪਾਣੀ ਜਿਹੜਾ ਹੁੰਦਾ ਹੈਗਾ, ਜਿਵੇਂ ਆਪਣੇ ਸਿਆਲ 'ਚ ਨਿੱਘਾ ਜਿਹਾ ਹੁੰਦਾ ਹੈਗਾ ਤੇ ਗਰਮੀ ਦੇ ਵਿੱਚ ਵੀ ਨਾਰਮਲ ਹੁੰਦਾ।
ਪਾਣੀ ਨਾਰਮਲ ਹੋ ਜਾਂਦਾ। ਹਾਂ ਬਸ।
ਤੇ ਜੇ ਜ਼ਿਆਦਾ ਤੱਤੇ ਠੰਡੇ 'ਚ ਪੈ ਜੇ ਫਿਰ ਕੀ ਹੋ ਜਾਊਗਾ ਜੀ?
ਠੰਡੇ ਪਾਣੀ 'ਚ ਬਈ ਟੀਕਾ ਥਾਇੰਗ ਨਹੀਂ ਹੁੰਦਾ, ਟੀਕਾ ਤਿਆਰ ਨਹੀਂ ਹੁੰਦਾ ਵੀ ਟੀਕਾ ਭਰਿਆ ਜਾਵੇ।
ਠੀਕ ਹੈ, ਤੇ ਗਰਮ 'ਚ ਜੀ?
ਗਰਮ 'ਚ ਟੀਕਾ ਸ਼ੌਕ ਹੋ ਜਾਂਦਾ।
ਫਿਰ ਮਤਲਬ ਜੇ ਠੰਡੇ 'ਚ ਵੀ ਪਾਤਾ, ਗਰਮ 'ਚ ਪਾਤਾ, ਇਹਦਾ ਮਤਲਬ ਜਿਹਨੇ ਪਸ਼ੂ ਦੇ ਭਰਿਆ ਉਹ ਕਨਸੀਵ ਨਹੀਂ ਕਰਦਾ ਹੈਗਾ।
ਨਹੀਂ ਕਰਨਾ ਬਈ।
ਠੀਕ, ਇਹਦੇ ਕਰਕੇ ਆਪਾਂ ਨੂੰ ਟੈਂਪਰੇਚਰ ਜਾਣੀ ਕਿ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ ਪਾਣੀ ਦਾ।
ਤੇ ਇਹਦੇ ਵਿੱਚ ਤਾਂ ਫਿਰ ਜਿਹੜਾ ਘਰ ਵਾਲਾ ਬੰਦਾ ਜਿਹੜਾ ਪਾਣੀ ਫੜਾਉਂਦਾ ਵੀ ਉਹਨੂੰ ਧਿਆਨ ਰੱਖਣਾ ਪਊ। ਡਾਕਟਰ ਦਾ ਕਈ ਵਾਰੀ ਬੀਜੀ ਵੀ ਹੁੰਦਾ, ਫੋਨ ਆਇਆ ਵਾ ਹੁੰਦਾ ਬੰਦੇ ਦਾ, ਉਧਰ ਲੱਗਣਾ, ਤੁਸੀਂ ਸੀਮਨ ਵਿੱਚ ਸੱਟਤਾ।
ਹਾਂ, ਬਸ ਜਿਹੜੇ ਘਰ ਵਾਲੇ ਬੰਦੇ ਆ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣ ਵੀ ਪਾਣੀ ਗਰਮ ਤਾਂ ਜਮਾਂ ਹੀ ਨਹੀਂ ਨਾ ਫੜਾਉਣਾ। ਠੰਡੇ 'ਚ ਘੱਟੋ ਘੱਟ ਟੀਕਾ ਖਰਾਬ ਤਾਂ ਨਹੀਂ ਹੁੰਦਾ, ਚਲੋ ਨਹੀਂ ਸਹੀ ਹੁੰਦਾ, ਪਰ ਗਰਮ 'ਚ ਤਾਂ ਨਾਲ ਦੀ ਨਾਲ ਸਿੱਟਿਆ ਤੇ ਟੀਕਾ ਖਤਮ,
ਟੀਕਾ ਡੈੱਡ ਹੋ ਜਾਂਦਾ।
ਹਾਂ, ਬਸ ਕੋਸ਼ਿਸ਼ ਕਰੋ ਵੀ ਪਾਣੀ ਨਾਰਮਲ ਹੀ ਦਿਓ। ਡਾਕਟਰ ਜਦੋਂ ਆਉਂਦਾ ਹੱਥ ਧੋਣ ਨੂੰ, ਜੇ ਬਾਈ ਨੂੰ ਚਾਹੀਦਾ ਡਾਕਟਰ ਨੂੰ, ਤਾਂ ਤੁਸੀਂ ਅਲੱਗ ਪਾਣੀ ਦੇ ਦਿਓ।
ਉਹਨੂੰ ਅਲੱਗ ਦੇ।
ਇਹ ਟਾਈਮਿੰਗ ਬਾਈ ਜਿਹੜੀ ਮੱਝਾਂ ਦੀ ਹੈ ਉਹ ਤਾਂ 12 ਤੋਂ 18 ਘੰਟੇ ਉਹਨਾਂ ਦੀ ਹੀਟ ਹੁੰਦੀ ਹੈ। ਜੇ ਸਵੇਰ ਬੋਲੀ ਹੈ ਤੇ ਸ਼ਾਮ ਨੂੰ ਟੀਕਾ ਭਰਾ ਦਿਓ। ਜੇ ਸ਼ਾਮ ਨੂੰ ਬੋਲੀ ਆ ਤਾਂ ਅਗਲੇ ਦਿਨ ਦੁਪਹਿਰ ਤੱਕ ਤੁਸੀਂ ਟੀਕਾ ਭਰਾ ਸਕਦੇ ਆ ਉਹਦੇ, ਕਿਉਂ ਫਿਰ ਜੇ ਆਪਾਂ ਸਵੇਰ ਬੋਲੀ ਦੇ ਸ਼ਾਮ ਨੂੰ ਨਹੀਂ ਭਰਾਉਂਦੇ ਤਾਂ ਰਾਤ ਉੱਤੋਂ ਦੀ ਟੱਪ ਜਾਂਦੀ, ਕਈ ਵਾਰੀ ਹੀਟ ਦੇ ਘਟਣ ਦੇ ਚਾਂਸ ਪਸ਼ੂ ਦੇ ਕਨਸੀਵਿੰਗ ਦੇ ਚਾਂਸ ਘਟ ਜਾਂਦੇ।
ਚਾਂਸ ਹੁੰਦੇ ਆ। ਠੀਕ ਹੈ।
ਤੇ ਜਿਹੜੀ ਗਾਂ ਹੈ ਉਹ 24 ਤੋਂ 36 ਘੰਟੇ ਹੀਟ ਰੱਖਦੀ ਹੈ।
ਹਾਂਜੀ,
ਜਿਵੇਂ ਅੱਜ ਬੋਲੀ ਹੈ ਤੇ ਉਹਦੇ ਕੱਲ ਨੂੰ ਸ਼ਾਮ ਤੱਕ, ਦੁਪਹਿਰ ਤੱਕ ਵੀ ਟੀਕਾ ਤੁਸੀਂ ਭਰਾ ਸਕਦੇ ਹੋ, ਕੋਈ ਚੱਕਰ ਨਹੀਂ, ਕਿਉਂ ਸ਼ਾਮ ਤੱਕ ਵੀ 36 ਘੰਟੇ ਹੁੰਦੇ ਆ, ਦੁਪਹਿਰ ਸ਼ਾਮ ਤੱਕ ਟੀਕਾ ਭਰਾ ਦਿਓ।
ਓਕੇ, ਭਰਾ ਸਕਦੇ ਆ। ਇੱਕ ਜਦੋਂ ਆਪਾਂ ਕਈ ਮੈਂ ਵੇਖਿਆ ਹੈਗਾ ਫਾਰਮਾਂ ਦੇ ਵਿੱਚ ਜੋ ਕਹਿੰਦੇ ਵੀ ਜੋ ਬਲੱਡ ਪਸ਼ੂ ਨੇ ਕਰਤਾ, ਉਦੋਂ ਬਾਅਦ ਟੀਕਾ ਭਰਾਉਣਾ ਚਾਹੀਦਾ ਕਿ ਨਹੀਂ ਭਰਾਉਣਾ ਚਾਹੀਦਾ?
ਜੇ ਤਾਂ 1 ਘੰਟੇ ਦੇ ਵਿੱਚ ਵਿੱਚ ਬਈ ਕੋਈ ਡਾਕਟਰ ਭਰ ਜਾਂਦਾ ਆ ਕੇ, ਕੋਈ ਨੇੜੇ ਹੈਗਾ ਬੰਦਾ, ਤੁਹਾਨੂੰ ਲੱਗਦਾ ਵੀ ਘੰਟੇ 'ਚ ਭਰ ਜੂਗਾ ਤਾਂ ਭਰਾ ਦਿਓ, ਪਰ ਉਸ ਤੋਂ ਬਾਅਦ ਕੋਈ ਫਾਇਦਾ ਨਹੀਂ।
ਠੀਕ ਹੈ। ਠੀਕ। ਜਦੋਂ ਬਲੱਡ ਮਾਰਦੀ ਦਾ ਮਤਲਬ ਹੁੰਦਾ ਉਦੋਂ ਬਾਅਦ ਵੀ ਉਹ ਹੀਟ ਛੱਡ ਗਈ ਹੈ, ਉਦੋਂ ਬਾਅਦ ਟੀਕਾ ਭਰਾਉਣ ਦਾ ਕੋਈ ਫਾਇਦਾ ਨਹੀਂ।
ਹਾਂ, ਹੀਟ ਛੱਡ ਗਈ। ਹਾਂ, ਬਸ ਉਹਦਾ ਹਾਰਮੋਨ ਰਿਲੀਜ਼ ਹੋ ਚੁੱਕਿਆ, ਉਹ ਘੰਟੇ ਦੇ ਵਿੱਚ ਵਿੱਚ ਤਾਂ ਆਪਾਂ ਭਰ ਸਕਦੇ ਹਾਂ ਟੀਕਾ, ਪਰ ਉਸ ਤੋਂ ਬਾਅਦ ਨਹੀਂ ਫਾਇਦਾ।
ਠੀਕ ਹੈ। ਉਦੋਂ ਬਾਅਦ ਕੋਈ ਫਾਇਦਾ ਨਹੀਂ ਉਹਦਾ।
ਹਾਂ, ਤੇ ਇੱਕ ਤੁਸੀਂ ਕੋਸ਼ਿਸ਼ ਕਰਿਆ ਵੀਰੇ ਜਿਹੜਾ ਟੀਕਾ ਜਦੋਂ ਸਿਆਲ 'ਚ ਤਾਂ ਚਲੋ ਕੋਈ ਦਿੱਕਤ ਨਹੀਂ ਗੀ, ਵੈਸੇ ਤਾਂ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਵੀ ਜਿਹੜੇ ਬੰਦੇ ਫਾਰਮ ਵਾਲੇ ਆ, ਜਿਵੇਂ ਉਹ ਦਸੰਬਰ ਤੋਂ ਲੈ ਕੇ ਤੇ ਫਰਵਰੀ ਤੱਕ ਏਆਈ ਕਰਵਾਉਂਦੇ ਆ ਆਪਦੇ ਪਸ਼ੂਆਂ ਦਾ।
ਠੀਕ ਹੈ। ਠੀਕ ਹੈ ਜੀ।
ਮੰਨ ਲਓ ਇਹ ਮਹੀਨਿਆਂ 'ਚ ਜ਼ਿਆਦਾ ਚਾਂਸ ਹੁੰਦੇ ਆ ਤੇ ਇੱਕ ਪਸ਼ੂ ਗਾਂ ਸੂੰਦਾ ਵੀ ਚੰਗੀ ਰੁੱਤ 'ਚ ਹੀ ਆ ਨਾ ਆ ਕੇ, ਗਰਮੀ 'ਚ ਗਾਂ ਦੇ ਬਹੁਤ ਮਤਲਬ ਗਰਮੀ 'ਚ ਗਾਂ ਦੇ ਟੀਕਾ ਭਰਾਉਣਾ ਨਹੀਂ ਚਾਹੀਦਾ ਤੇ ਨਾ ਹੀ ਗਰਮੀ 'ਚ ਗਾਂ ਸੂਵੇ।
ਵੀ ਗਰਮੀ 'ਚ ਨਹੀਂ ਜਾ ਕੇ ਸੂੰਦਾ ਹੈਗਾ।
ਬਾਕੀ ਉਹਦੇ ਵਿੱਚ ਇਹ ਵੀ ਹੋ ਜਾਂਦਾ ਹੈਗਾ ਵੀ ਤੁਹਾਡੇ ਹਿਸਾਬ ਨਾਲ ਤੁਸੀਂ ਕਹਿੰਦੇ ਵੀ ਜਦੋਂ ਗਰਮੀ ਜ਼ਿਆਦਾ ਆਉਂਦੀ ਹੈ ਵੀ ਉਦੋਂ ਪਸ਼ੂ ਡਰਾਈ ਹੋ ਜਾਂਦਾ, ਫਿਰ ਉਹ ਸੌਖਾ ਰਹਿੰਦਾ ਹੈਗਾ।
ਸੌਖਾ ਰਹਿੰਦਾ, ਹਾਂ।
ਠੀਕ ਆ, ਵੀ ਇਹ ਚੀਜ਼ ਦਾ ਧਿਆਨ ਰੱਖ ਕੇ ਦਸੰਬਰ, ਜਨਵਰੀ, ਫਰਵਰੀ 'ਚ ਹੀ ਟੀਕਾ ਭਰਾ ਕੇ।
ਹਾਂ, ਗਾਵਾਂ ਦੇ।
ਗਾਵਾਂ ਦੇ। ਤੇ ਮੱਝਾਂ ਦੇ ਜਦੋਂ ਮਰਜ਼ੀ ਭਰਾ ਲਗੇ।
ਮੱਝਾਂ ਦੇ ਜਦੋਂ ਮਰਜ਼ੀ ਭਰਾ ਲਓ, ਪਰ ਮੱਝਾਂ ਤੁਹਾਨੂੰ ਪਤਾ ਵੀ ਮੱਝਾਂ ਬੋਲਦੀਆਂ, ਮੱਝਾਂ ਵੀ ਠੰਡ, ਮੱਝਾਂ ਠੰਡ 'ਚ ਹੀ ਮੱਝਾਂ ਬੋਲਦੀਆਂ।
ਠੀਕ ਹੈ ਜੀ।
ਗਰਮੀ 'ਚ ਮੱਝਾਂ ਵੀ ਹੀਟ 'ਚ ਨਹੀਂ ਨਾ ਆਉਂਦੀਆਂ, ਜਾਂ ਫਿਰ ਉਹ ਸੌਣ ਭਾਦੋ ਜਦੋਂ ਮੀਂਹ ਮੂੰਹ ਪੈਂਦੇ ਆ ਉਦੋਂ ਹੀਟ 'ਚ ਆਉਂਦੀਆਂ ਬਸ।
ਉਦੋਂ। ਠੀਕ ਹੈ ਜੀ।
ਬਸ ਇਹ ਚੀਜ਼ਾਂ ਹੀ।
ਮੈਂ ਜਿਹੜੀ ਲੋਕਾਂ 'ਚ ਦੇਖੀ ਆ ਵੀ ਜਦੋਂ ਟੀਕਾ ਭਰਾਤਾ ਵੀ ਪਸ਼ੂ ਨੂੰ ਕਹਿੰਦੇ ਵੀ ਅੱਧਾ ਘੰਟਾ ਘੰਟਾ ਖੜਾ ਰੱਖੋ, ਵੀ ਉਹਦਾ ਕੋਈ ਫਰਕ ਪੈਂਦਾ ਹੈਗਾ, ਰੱਖਣਾ ਚਾਹੀਦਾ ਜਾਂ?
ਹਾਂ ਹਾਂ ਬਾਈ। ਫਰਕ ਬਈ ਪੈਂਦਾ, ਜੇ ਪਸ਼ੂ ਦੀਆਂ ਤਾਰਾਂ ਜ਼ਿਆਦੇ ਆ, ਸੀਮਨ ਬਾਹਰ ਆ ਜਾਂਦਾ ਨਾਲ।
ਠੀਕ ਹੈ। ਤੇ ਜੇ ਆਪਾਂ ਪਸ਼ੂ ਨੂੰ ਖੜਾ ਰੱਖ ਦੇਗੇ ਘੰਟਾ ਕੁ ਤੇ ਉਦੋਂ ਤੀਕ ਮਤਲਬ ਵੀ ਉਹ ਤਾਰਾਂ ਤੂਰਾਂ ਬਾਹਰ ਨਹੀਂ ਆਉਂਦੀਆਂ?
ਹਾਂ, ਤਾਰਾਂ ਬਾਹਰ ਨਹੀਂ ਆਉਂਦੀਆਂ, ਸੀਮਨ ਆਪਦਾ ਕੰਮ ਕਰ ਜਾਂਦਾ।
ਠੀਕ ਹੈ, ਵੀ ਯਾਨੀ ਕਿ ਵੀ ਕੋਈ ਹਰਜ ਨਹੀਂ ਜੇ ਆਪਾਂ ਪਸ਼ੂ ਨੂੰ ਵੀ ਮਤਲਬ ਏਆਈ ਤੋਂ ਬਾਅਦ ਥੋੜੇ ਮੋਟੇ ਪੱਠੇ ਪਾ ਦੇਗੇ ਜਾਂ ਕਿ ਲਾਲਚ 'ਚ ਖੜਾ ਰੱਖ ਦੇਗੇ ਵੀ ਖੜਾ ਰਵੇ।
ਅਗਲੇ ਦਿਨ ਟੀਕਾ ਭਰਨ ਨੂੰ ਆਪਾਂ ਤਾਂ ਹੀ ਕਹਿੰਦੇ ਆ ਨਾ ਬਈ ਵੀ ਤਾਰਾਂ ਜੇ ਕੀਤੀਆਂ ਤਾਂ ਆਪਾਂ ਨੂੰ ਇਹੀ ਹੁੰਦਾ ਨਾ ਵੀ ਤਾਰਾਂ ਨਾਲ ਸੀਮਨ ਬਾਹਰ ਨਾ ਆ ਗਿਆ ਹੋਵੇ, ਵੀ ਇਹ ਨਾ ਹੋਵੇ ਪਸ਼ੂ ਕਨਸੀਵ ਨਾ ਕਰੇ।
ਠੀਕ ਆ, ਆਪਾਂ ਤਾਂ ਕਰਕੇ ਦੂਜਾ ਟੀਕਾ ਭਰਦੇ ਹਾਂ।
ਕਰਦੇ ਆ। ਜੇ ਤਾਰਾਂ ਹੈ ਨਹੀਂ ਤਾਂ ਲੋੜ ਨਹੀਂ, ਤਾਂ ਹੀ ਕਹੀਦਾ।
ਅੱਛਾ, ਇੱਕ ਜਿਵੇਂ ਮਤਲਬ ਜੇ ਕੋਈ ਆਪਾਂ ਪਹਿਲਣ ਦੇ ਆਪਾਂ ਜਿਹੜਾ ਮੇਨ ਟੀਕਾ ਭਰਾਉਣੇ ਆ ਜੀ, ਉਹਦੇ 'ਚ ਫਿਰ ਆਪਾਂ ਨੂੰ ਕਿਹੜੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈਗਾ?
ਹਾਂਜੀ,
ਵੀ ਕਿਉਂਕਿ ਆਪਾਂ ਮੈਂ ਦੇਖਿਆ ਹੈਗਾ ਕਈ ਵਾਰੀ weight ਵੀ ਘੱਟ ਹੁੰਦਾ, ਫਿਰ ਸੂਣੀਆਂ ਬਹੁਤ ਔਖੀਆਂ।
ਪਹਿਲਣ ਦੇ ਬਾਈ ਕੋਸ਼ਿਸ਼ ਕਰੋ ਜ਼ਿਆਦਾਤਰ ਤੁਸੀਂ ਜਰਸੀ ਜਾਂ ਸਾਹੀਵਾਲ ਟੀਕਾ ਹੀ ਭਰਾਓ, HF ਨਾ ਭਰਾਓ। ਕਿਉਂ ਪਹਿਲੇ ਸੂਏ ਤੁਸੀਂ ਬੱਚੇ ਦੀ ਆਸ ਨਾ ਹੀ ਰੱਖੋ ਪਸ਼ੂ ਤੋਂ। ਮੰਨ ਕੇ ਚੱਲੋ ਬੱਚਾ ਸੋਹਣਾ ਆਵੇ ਇਹਦੀ ਆਸ ਨਾ ਰੱਖੋ, ਠੀਕ ਠਾਕ ਬੱਚਾ ਆਵੇ, ਪਰ ਪਸ਼ੂ ਸੂ ਸੌਖਾ ਪਵੇ, ਸੂਆ ਨਾ ਖਰਾਬ ਹੋਵੇ।
ਸੂਆ ਨਾ ਖਰਾਬ।
ਕਿਉਂ ਸੂਣ ਵੇਲੇ ਜੇ ਵਹਿੜ ਦਾ ਪਹਿਲਾਂ ਦਾ ਜ਼ੋਰ ਲੱਗ ਗਿਆ, ਉਹਨੇ ਸਾਰਾ ਸੂਆ ਦੁੱਧ ਨਹੀਂ ਦੇਣਾ।
ਠੀਕ ਹੈ।
ਹਨਾ?
ਜਾਂ ਫਿਰ ਉਹਦਾ ਬਾਡੀ weight ਪੂਰਾ ਕੀਤਾ ਹੋਵੇ ਜੇ ਤੁਸੀਂ ਚੰਗਾ ਸੀਮਨ ਲਵਾਉਣਾ ਹੈਗਾ, ਉਹਦੀ ਖੁਰਾਕ।
ਮੰਨ ਕੇ ਚੱਲੋ 3, 3.5 ਕੁਇੰਟਲ ਦੀ ਜੇ ਵਹਿੜ ਹੈਗੀ ਹੈ, ਤੁਸੀਂ HF ਟੀਕਾ ਇੰਪੋਰਟਡ ਵੀ ਭਰਾ ਦਿਓ, ਉਹਨੇ ਸੂ।
ਫੇਰ ਸਹੀ ਟੀਕਾ।